ਐਮਐਲਏ ਸਾਹਿਬ, ਇੱਕ ਯਾਤਰਾ ਕੱਢ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਸਮਰਾਲਾ ਤੋਂ ਰਿਣ ਯਾਤਰਾ ਕੱਢੀ ਜਾ ਰਹੀ ਆ, ਜਿਹੜੀ ਸਮਰਾਲਾ ਤੋਂ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਾਣੀ ਹੈ, ਉਹਦੇ ਵਿੱਚ ਵੱਖ ਵੱਖ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਯਾਤਰਾ ਨੂੰ ਕੱਢ ਰਹੇ ਨੇ। ਤੇ ਜਿਹੜੀ ਪਤਾ ਹੀ ਹੈ ਆਪਣੇ ਸਾਢੇ ਤਿੰਨ ਸੌ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹਨੂੰ ਸਮਰਪਿਤ ਆ ਤੇ ਸਾਰੇ ਅ, ਜਣੇ ਇਕੱਠੇ ਹੋ ਕੇ ਅੱਜ ਸਮਰਾਲਾ ਤੋਂ ਮਾਛੀਵਾੜਾ ਸਾਹਿਬ ਤੱਕ ਇਹ ਯਾਤਰਾ ਕੱਢ ਰਹੇ ਹੈ।
ਕੀ ਮਕਸਦ ਹੈ ਯਾਤਰਾ ਦਾ?
ਮਕਸਦ ਤੁਹਾਨੂੰ ਪਤਾ ਹੀ ਹੈ, ਅ, ਵੀ ਕੁਰਬਾਨੀ ਜਿਹੜੀ ਕੀਤੀ ਹੈ, ਉਸ ਟਾਈਮ ਸ਼ਹੀਦੀ ਦਿੱਤੀ ਆ, ਉਹ ਸਾਰੇ ਮਤਲਬ ਧਰਮ ਤੋਂ ਉੱਠ ਕੇ ਦਿੱਤੀ ਆ ਤੇ ਸਾਰੇ ਅ, ਅੱਜ ਇਕੱਠੇ ਹੋ ਕੇ ਅਸੀਂ ਅ, ਇੱਥੋਂ ਉੱਥੇ ਤੱਕ ਜਾਵਾਂਗੇ ਯਾਤਰਾ ਜਿਹੜੀ ਹੈਗੀ ਆ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਵਸ ਨੂੰ ਜਿਹੜੀ ਸਮਰਪਿਤ ਹੈ, ਉਹ ਰਿਣ ਯਾਤਰਾ ਅਸੀਂ ਚੰਡੀਗੜ੍ਹ ਰੋਡ ਸ਼ਿਵ ਮੰਦਿਰ ਤੋਂ ਆਰੰਭ ਕਰਕੇ ਮਾਛੀਵਾੜਾ ਸਾਹਿਬ ਸ੍ਰੀ ਗੁਰੂ ਚਰਨ ਕਮਲ- ਕਮਲ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਿਹੜੀ ਹੈ ਉਹ ਅਸੀਂ ਕੱਢ ਰਹੇ ਹਾਂ। ਇਹਦੇ ਵਿੱਚ ਸਾਰੇ ਜਥੇਬੰਦੀਆਂ, ਸਨਾਤਨ ਧਰਮ ਸਮਰਾਲਾ, ਸਿੱਖ ਜਥੇਬੰਦੀਆਂ, ਇਸਲਾਮ ਧਰਮ, ਸਾਰਿਆਂ ਦਾ ਜਿਹੜੇ ਸਹਿਯੋਗ ਦੇ ਨਾਲ ਭਾਈਚਾਰਕ ਸਾਂਝ ਨੂੰ ਮਜ਼ਬੂਤ ਜਿਹੜਾ ਦਿਖਾਇਆ ਗਿਆ ਹੈ ਤੇ ਸਾਰਿਆਂ ਨੂੰ ਭਾਈਚਾਰਕ ਸਾਂਝ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਰਿਣ ਯਾਤਰਾ ਇਹ ਕੱਢੀ ਜਾ ਰਹੀ ਹੈ। ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਹਿੰਦ ਦੀ ਚਾਦਰ ਵੀ ਨੇ, ਉਹਨਾਂ ਨੇ ਧਰਮ ਦੀ ਖਾਤਰ ਜਿਹੜੇ ਆਪਣੇ ਆਪ ਨੂੰ ਅ, ਸ਼ਹੀਦ ਕਰਵਾ ਲਿਆ। ਸੋ ਸਾਡੇ ਸਾਰਿਆਂ ਨੂੰ, ਸਾਡੇ ਅ, ਦੇਸ਼ ਵਿੱਚ ਵ- ਅ, ਵਸਦੇ ਸਾਰੇ ਭਾਈਚਾਰਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਰਿਆਂ ਨੂੰ ਇਕੱਤਰ ਹੋ ਕੇ ਜਿਹੜਾ ਰਹਿਣਾ ਚਾਹੀਦਾ ਹੈ, ਇਕੱਠੇ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ ਹੀ ਹੈ ਜਿਹੜੀਆਂ ਉਹ ਸ਼ਹੀਦੀਆਂ ਦਿੱਤੀਆਂ ਨੇ ਤੇ ਉਹਨਾਂ ਦੀ ਜਿਹੜਾ ਅਸੀਂ ਅ, ਰਿਣ ਹੈ ਉਹ ਕਦੇ ਵੀ ਨਹੀਂ ਭੁੱਲ ਸਕਦੇ। ਸੋ ਸਾਡੇ ਦਿਲ ਵਿੱਚ ਵਸਦੇ ਨੇ, ਸਾਡੇ ਰੋਮ ਰੋਮ ਵਿੱਚ ਵਸਦੇ ਨੇ, ਅਸੀਂ ਇੱਕ ਹੀ ਹਾਂ। ਜੋ ਅ, ਅਸੀਂ ਇੱਕ ਮੈਸੇਜ ਇਹ ਵੀ ਦੇਣਾ ਚਾਹੁੰਦਾ ਕਿ ਅੱਜ ਦੀ ਪੀੜ੍ਹੀ, ਜੋ ਅੱਜ ਦੇ ਬੱਚੇ ਨੇ, ਉਹਨਾਂ ਨੂੰ ਵੀ ਜਿਹੜੇ ਅ, ਜਿਹੜੇ ਪੁਰਾਣਾ ਇਤਿਹਾਸ ਨੇ ਉਹ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਨੇ। ਸੋ ਸੋਸ਼ਲ ਮੀਡੀਆ ਤੇ ਬਹੁਤ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਸੋ ਇਹਨਾਂ ਤੋਂ ਦੂਰ ਹੋ ਕੇ ਆਪਣੇ ਧਰਮ ਲਈ, ਆਪਣੀ ਭਾਈਚਾਰਕ ਸਾਂਝ ਲਈ ਜਿਹੜੇ ਕਦਮ ਅੱਗੇ ਵਧਾ ਕੇ ਸਾਰਿਆਂ ਨੂੰ ਭਰਾਵਾਂ ਵਾਂਗ ਰਹਿਣਾ ਚਾਹੀਦਾ। ਜੈ ਸ਼੍ਰੀ ਰਾਮ।
ਮੈਂ ਤਰਸੇਮ ਕੁਮਾਰ, ਪ੍ਰਧਾਨ ਸਨਾਤਨ ਧਰਮ ਸਮਰਾਲਾ।
ਅੱਜ ਯਾਤਰਾ ਕੱਢ ਰਹੇ ਹੋ, ਰਿਣ ਯਾਤਰਾ, ਕਿਹੜੇ ਕਿਹੜੇ ਜਥੇਬੰਦੀਆਂ ਨੇ ਔਰ ਕਿੱਥੇ ਤੋਂ ਕਿੱਥੇ ਕੱਢ ਰਹੇ ਹੋ?
ਅਸੀਂ ਚੰਡੀਗੜ੍ਹ ਸ਼ਿਵ ਮੰਦਰ ਚੰਡੀਗੜ੍ਹ ਰੋਡ ਸਮਰਾਲਾ ਤੋਂ ਲੈ ਕੇ ਚਰਨ ਕਮਲ ਗੁਰਦੁਆਰਾ ਸਾਹਿਬ ਮਾਛੀਵਾੜਾ ਵਿਖੇ ਯਾਤਰਾ ਕੱਢ ਰਹੇ ਹਾਂ। ਇਹ ਯਾਤਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸਮਰਪਿਤ ਹੈ। ਇਹਨੂੰ ਅਸੀਂ ਰਿਣ ਯਾਤਰਾ ਕਹਿੰਦੇ ਹਾਂ।
ਕਿਹੜੇ ਕਿਹੜੇ ਜਥੇਬੰਦੀਆਂ ਨੇ ਸ਼ਾਮਲ ਹੋਏ?
ਇਹਦੇ ਵਿੱਚ ਸਨਾਤਨ ਧਰਮ ਸਮਰਾਲਾ, ਬ੍ਰਾਹਮਣ ਸਭਾ ਸਮਰਾਲਾ ਅਤੇ ਹੋਰ ਇਹਨਾਂ ਨੂੰ ਕੀ ਅ, ਵਪਾਰਕ ਜਥੇਬੰਦੀਆਂ, ਅ, ਸੱਭਿਆਚਾਰਕ ਸ਼ਖਸੀਅਤ ਸਾਰੀਆਂ ਸੁ ਮੈਂ ਇਸ ਨੂੰ ਇਹ ਕਹਿਣਾ ਚਾਹਨਾ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਹਿੰਦ ਦੀ ਚਾਦਰ ਇਹਨਾਂ ਨੂੰ ਕਿਹਾ ਜਾਂਦਾ, ਧਰਮ ਦੇ ਲਈ ਆਪਣਾ ਸ਼ੀਸ਼ ਦਿੱਤਾ, ਸਾਰਿਆਂ ਵਿੱਚ ਮਿਲਵਰਤਨ ਬਣਾਈ, ਭਾਈਚਾਰਕ ਸਾਂਝ ਬਣਾਈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਯਾਤਰਾ ਰਾਹੀਂ?
ਅੱਜ ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਆਪ ਆਪਸ ਵਿੱਚ ਹੀ ਭਾਈਚਾਰਾ ਬਣਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਦੇ ਇੱਕ ਚੰਗਾ ਸੰਦੇਸ਼ ਇਲਾਕੇ ਨੂੰ ਦੇ ਸਕੀਏ ਕਿ ਅੱਜ ਸਾਰੀਆਂ ਜਥੇਬੰਦੀਆਂ, ਮੁਸਲਮਾਨ, ਸਿੱਖ, ਈਸਾਈ ਅਤੇ ਸਨਾਤਨ ਧਰਮ, ਸਾਰੀਆਂ ਇੱਕ ਹਨ ਅਤੇ ਇੱਕ ਹੋ ਕੇ ਚੱਲਾਂਗੇ, ਆਪਸੀ ਭਾਈਚਾਰਾ ਬਣਿਆ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਰਿਣ ਯਾਤਰਾ ਹੈ, ਸ਼ਿਵ ਮੰਦਿਰ ਚੰਡੀਗੜ੍ਹ ਰੋਡ ਤੋਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਤੱਕ ਜਾ ਰਹੀ ਹੈ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਉਹਨਾਂ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਮਨੁੱਖਤਾ ਦੀ ਖਾਤਰ, ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣੀ ਕੁਰਬਾਨੀ ਦਿੱਤੀ ਹੈ ਤੇ ਇਸ ਕੁਰਬਾਨੀ ਦੇ ਸਦਕਾ ਭਾਰਤ ਵਿੱਚ ਵਸਦੇ ਹੋਏ ਹਰ ਇੱਕ ਪ੍ਰਾਣੀ ਨੂੰ ਉਸ ਸ਼ਹਾਦਤ ਦਾ ਲਾਹਾ ਹੋਇਆ, ਕਿਉਂਕਿ ਉਸ ਵੇਲੇ ਦੀ ਹਕੂਮਤ ਨੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ, ਵਸਿੰਦਿਆਂ ਨੂੰ ਜ਼ਬਰੀ ਧਰਮ ਪਰਿਵਰਤਨ ਕਰਨ ਵਾਸਤੇ ਮਜਬੂਰ ਕੀਤਾ, ਉਹਨਾਂ ਦੇ ਉੱਪਰ ਜ਼ੁਲਮ ਢਾਏ ਤੇ ਉਸ ਜ਼ੁਲਮ ਨੂੰ ਰੋਕਣ ਦੇ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੱਗੇ ਆਏ। ਵਧੇਰੇ ਜ਼ੁਲਮ ਕਸ਼ਮੀਰ ਦੇ ਵਿੱਚ ਹੋਇਆ। ਕਸ਼ਮੀਰ ਦੇ ਗਵਰਨਰ ਨੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ, ਖਾਸ ਕਰਕੇ ਕਸ਼ਮੀਰੀ ਪੰਡਤਾਂ, ਬ੍ਰਾਹਮਣਾਂ ਦੇ ਉੱਪਰ ਬਹੁਤ ਤਸ਼ੱਦਦ ਢਾਇਆ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਕਸ਼ਮੀਰ ਦੇ ਲੋਕਾਂ ਨੂੰ, ਕਸ਼ਮੀਰ ਦੇ ਪੰਡਤਾਂ, ਬ੍ਰਾਹਮਣਾਂ ਨੂੰ ਅਸੀਂ ਇਸਲਾਮ ਦੇ ਵਿੱਚ ਲੈ ਆਈਏ, ਉਹਨਾਂ ਦਾ ਧਰਮ ਪਰਿਵਰਤਨ ਕਰਵਾ ਦਈਏ, ਤਾਂ ਬਾਕੀ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਉਹ ਵੀ ਸਾਡਾ ਜਿਹੜਾ ਮਜ਼ਹਬ ਆ ਕਬੂਲ ਕਰ ਲੈਣਗੇ। ਤੇ ਉਹ ਦੁਖੀ, ਉਹਨਾਂ ਨੇ ਹੋਰ ਕਈ ਤਰ੍ਹਾਂ ਦੇ ਹੀਲੇ ਵਸੀਲੇ ਕੀਤੇ, ਪਰ ਉਹ ਉਹ ਫਿਰ ਅਖੀਰ ਦੇ ਉੱਪਰ ਹਾਰੇ ਟੁੱਟੇ ਹੋਏ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਰਨ ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ, ਉਹਨਾਂ ਨੂੰ ਦਿਲਾਸਾ ਦਿੱਤਾ ਕਿ ਤੁਹਾਡੇ ਉੱਪਰ ਜਿਹੜੇ ਜ਼ੁਲਮ ਹੋਏ ਨੇ, ਇਹਨਾਂ ਨੂੰ ਰੋਕਣ ਦੇ ਵਾਸਤੇ ਅਸੀਂ ਕੋਈ ਨਾ ਕੋਈ ਵੱਡਾ ਜਿਹੜਾ ਹੈ ਉਹ ਯਤਨ ਉਪਰਾਲਾ ਕਰਾਂਗੇ। ਉਸ ਵੇਲੇ ਇਤਿਹਾਸਕਾਰ ਦੱਸਦੇ ਹਨ ਕਿ ਉਹਨਾਂ ਦੇ ਸੁਪੁੱਤਰ ਨੌ ਸਾਲਾਂ ਦੀ ਉਮਰ ਦੇ ਵਿੱਚ ਗੋਬਿੰਦ ਰਾਏ, ਜੋ ਕਿ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਣੇ, ਉਹਨਾਂ ਨੇ ਆਪਣੇ ਪਿਤਾ ਨੂੰ ਕਿਹਾ ਵੀ ਇਹਨਾਂ ਦੁਖੀਆਂ ਦੁਖੀਆਂ ਲੋਕਾਂ ਦੀ ਜਿਹੜੀ ਮਦਦ ਹੈ ਉਹ ਇੱਕ ਕੁਰਬਾਨੀ ਨਾਲ ਹੀ ਹੋ ਸਕਦੀ ਹੈ ਤੇ ਕੁਰਬਾਨੀ ਦੇਣ ਦੇ ਯੋਗ ਸਮਰੱਥ ਇਸ ਵੇਲੇ ਤੁਸੀਂ ਹੋ। ਤੋਂ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਐਲਾਨ ਕਰ ਦਿੱਤਾ ਕਿ ਅਸੀਂ ਇਸ ਜ਼ੁਲਮ ਨੂੰ ਰੋਕਣ ਦੇ ਵਾਸਤੇ ਕੁਰਬਾਨੀ ਕਰਾਂਗੇ, ਤੇ ਅਖੀਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਦਿੱਲੀ ਵਿਖੇ ਲਿਜਾਇਆ ਗਿਆ। ਬਹੁਤ ਹੀ ਜ਼ੁਲਮ ਢਾਏ ਗਏ, ਬਹੁਤ ਹੀ ਛੋਟੇ ਪਿੰਜਰੇ ਵਿੱਚ ਕੈਦ ਕੀਤਾ, ਭੁੱਖਣ ਭਾਣੇ ਰੱਖਿਆ ਤੇ ਅਖੀਰ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਭਾਈ ਮਤੀ ਦਾਸ ਜੀ ਨੂੰ ਉਬਲਦੇ ਆਰੇ ਦੇ ਨਾਲ ਚੀਰਿਆ ਗਿਆ, ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਉਬਾਲਿਆ ਗਿਆ ਤੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ।
ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਡੋਲ ਜਾਣਗੇ, ਵੀ ਉਹ ਆਪਣਾ ਧਰਮ ਛੱਡ ਕੇ ਸਾਡਾ ਜਿਹੜਾ ਧਰਮ ਆ ਉਹ ਕਬੂਲ ਕਰ ਲੈਣਗੇ, ਪਰ ਅਖੀਰ ਅਡੋਲਤਾ ਦੀ ਕੁਰਬਾਨੀ ਦੀ ਜਿਹੜੀ ਮਿਸਾਲ ਹੈ ਉਹ ਵਿਸ਼ਵ ਦੇ ਵਿੱਚ ਪਹਿਲੀ ਵਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਆ। ਤੇ ਅਖੀਰ ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ। ਇਸ ਸ਼ਹਾਦਤ ਦੇ ਨਾਲ ਜਿਹੜਾ ਕਿ ਜ਼ੁਲਮ ਹੋ ਰਿਹਾ ਸੀ ਉਹ ਜ਼ੁਲਮ ਥੰਮ ਗਿਆ, ਰੁਕ ਗਿਆ। ਇਹ ਬਹੁਤ ਵੱਡੀ ਜਿਹੜੀ ਇੱਕ ਕੁਰਬਾਨੀ ਸੀ। ਇਹਦੇ ਉੱਪਰ ਸਾਰੇ ਜਿਹੜੇ ਹੈਗੇ ਨੇ ਵਿਸ਼ਵ ਦੇ ਇਤਿਹਾਸਕਾਰ ਨੇ, ਉਹ ਇਸ ਕੁਰਬਾਨੀ ਨੂੰ ਹਿੰਦ ਦੀ ਚਾਦਰ ਕਹਿ ਕੇ ਯਾਦ ਕਰਦੇ ਨੇ, ਮਨੁੱਖਤਾ ਦੀ ਚਾਦਰ ਕਹਿ ਕੇ ਯਾਦ ਕਰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸਿਜਦਾ ਕਰਦੇ ਨੇ। ਇੱਥੋਂ ਤੱਕ ਕਿ ਸਾਡੇ ਸਰਮੌਰ ਬਹੁਤ ਵੱਡੇ ਜਿਹੜੇ ਪੰਥ ਦੇ ਪੰਥ ਰਤਨ ਹੋਣੇ ਗਿਆਨੀ ਸੰਤ ਸਿੰਘ ਮਸਕੀਨ ਜੀ, ਉਹਨਾਂ ਨੇ ਇੱਥੋਂ ਤੱਕ ਆਪਣੀ ਕਥਾਵਾਂ ਦੇ ਵਿੱਚ ਆਖਿਆ ਹੈ ਕਿ ਜਿਹੜੇ ਅੱਜ ਭਾਰਤ ਦੇ ਵਿੱਚ ਜਿੰਨੇ ਵੀ ਧਾਰਮਿਕ ਅਸਥਾਨ ਹਨ, ਭਾਵੇਂ ਮੰਦਰ ਹਨ ਜਾਂ ਹੋਰ ਜਿਹੜੇ ਦੂਸਰੇ ਧਰਮਾਂ ਦੇ ਧਾਰਮਿਕ ਅਸਥਾਨ ਹਨ, ਉਹ ਉਹਨਾਂ ਦੇ ਵਿੱਚ ਪੂਜਾ ਪ੍ਰਤਿਸ਼ਠਾ ਸਵੇਰੇ ਤੇ ਸ਼ਾਮ ਨੂੰ ਜੋ ਆਰਤੀਆਂ ਹੁੰਦੀਆਂ ਨੇ, ਭਜਨ ਗਾਏ ਜਾਂਦੇ ਨੇ, ਜਗਰਾਤੇ ਹੁੰਦੇ ਨੇ, ਉਹ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸਦਕਾ ਹੈ। ਇਸੇ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੰਜੂ ਦਾ ਰਾਖਾ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਹਿੰਦ ਦੀ ਚਾਦਰ ਕਰਕੇ ਕਿਹਾ ਜਾਂਦਾ। ਤੋ ਇਸ ਕਰਕੇ ਉਹਨਾਂ ਦੀ ਕੁਰਬਾਨੀ ਨੂੰ ਸਿਜਦਾ ਕਰਨ ਦੇ ਵਾਸਤੇ ਸਮੂਹ ਸਮਰਾਲਾ ਨਿਵਾਸੀਆਂ ਦੇ ਵੱਲੋਂ ਇਹ ਜਿਹੜੀ ਰਿਣ ਯਾਤਰਾ ਵਾ ਵੀ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਿਜਦਾ ਕਰਦੇ ਹਾਂ ਤੇ ਅਸੀਂ ਆਪਣੇ ਭਾਈਚਾਰੇ ਦਾ ਸਬੂਤ ਦਿੰਦੇ ਹੋਏ ਸਾਰੇ ਇਹਦੇ ਵਿੱਚ ਹਿੰਦੂ ਵੀਰ ਵੀ, ਸਿੱਖ ਵੀਰ ਵੀ, ਸਾਰੇ ਜੋ ਵੀ ਇੱਥੇ ਕਮਿਊਨਿਟੀ ਹੈ ਸਮਰਾਲੇ ਸ਼ਹਿਰ ਦੇ ਵਸਦੇ ਸਾਰੇ ਜਿਹੜੇ ਵਸਿੰਦੇ ਨੇ, ਨਾਗਰਿਕ ਨੇ, ਸਮੇਤ ਸਾਡੇ ਹਲਕਾ ਐਮ ਐਲ ਏ ਸਾਹਿਬ ਤੇ ਇਹਨਾਂ ਦੇ ਸਾਰੇ ਜਿਹੜੇ ਸਹਿਯੋਗੀ ਨੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ, ਪ੍ਰਣਾਮ ਕਰਦੇ ਹਾਂ, ਤਾਂ ਕਿ ਦੂਸਰੇ ਜਿਹੜੇ ਹੋਰ ਲੋਕ ਵੀ ਨੇ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਸ ਸ਼ਹਾਦਤ ਤੋਂ ਸਿੱਖਿਆ ਲੈ ਕੇ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜੇ ਉਹ ਹੱਕ ਜਿਹੜੇ ਹੈਗੇ ਨੇ ਉਹਨਾਂ ਦੇ ਵਾਸਤੇ ਜਾਗਰੂਕ ਹੋਣ ਤੇ ਇੱਕ ਦੂਜੇ ਦਾ ਅਸੀਂ ਸਤਿਕਾਰ ਕਰੀਏ, ਇੱਕ ਦੂਜੇ ਦੇ ਨਾਲ ਆਪਣਾ ਸਹਿਯੋਗ ਰੱਖੀਏ। ਇਹ ਇਹੀ ਸਾਨੂੰ ਜਿਹੜਾ ਮੈਸੇਜ ਆ ਪਾਤਸ਼ਾਹ ਜੀ ਦੀ ਕੁਰਬਾਨੀ ਤੋਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਰਿਣ ਯਾਤਰਾ ਕੱਢ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਤਿਲਕ ਜੰਜੂ ਪ੍ਰਭ ਤਾ ਕਾ ਰਾਖਾ, ਕੀਨੋ ਵੱਡੋ ਕਲੂ ਮੈਂ ਸ਼ਾਖਾ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ, ਉਹਦੇ ਕਾਰਨ ਕਰਕੇ ਅਸੀਂ ਸੁੱਖ ਆਰਾਮ ਦੀ ਨੀਂਦ ਸੌ ਰਹੇ ਹਾਂ। ਮੰਦਰਾਂ ਦੇ ਵਿੱਚ ਕੱਲ ਵੱਜ ਰਹੇ ਨੇ ਤੇ ਆਰਤੀਆਂ ਹੋ ਰਹੀਆਂ ਨੇ ਤੇ ਗੁਰੂ ਘਰ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਆਵਾਜ਼ਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਂਝੀ ਵਾਲਤਾ ਦਾ ਜੋ ਸੰਦੇਸ਼ ਦਿੱਤਾ ਸੀਗਾ, ਅੱਜ ਸਮਰਾਲੇ ਦੇ ਸਤਿਕਾਰਯੋਗ ਜਿੰਨੀਆਂ ਵੀ ਸ਼ਖਸੀਅਤਾਂ ਨੇ, ਸਤਿਕਾਰਯੋਗ ਐਮਐਲਏ ਸਾਹਿਬ ਜਾਂ ਹੋਰ ਸਿੱਖ ਸੰਗਤਾਂ, ਭਾਈ ਗੁਰਜੀਤ ਸਿੰਘ ਜੀ ਹੋਣੀ, ਭਾਈ ਗੁਰਦੀਪ ਸਿੰਘ ਜੀ ਹੋਣੀ, ਇਹਨਾਂ ਦੇ ਸਹਿਯੋਗ, ਬ੍ਰਾਹਮਣ ਸਭਾ ਦੇ ਸਹਿਯੋਗ ਦੇ ਨਾਲ, ਹਿੰਦੂ ਵੀਰਾਂ ਦੇ ਸਹਿਯੋਗ, ਸਨਾਤਨ ਧਰਮ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਿਣ ਯਾਤਰਾ ਲੈ ਕੇ ਜਾ ਰਹੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੀ।
ਕਿੱਥੋਂ ਸ਼ੁਰੂ ਕੀਤੀ, ਕਿੱਥੇ ਤੱਕ ਜਾਣੀ?
ਇਹ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਸਮਰਾਲੇ ਤੋਂ ਆਰੰਭ ਕਰੀ ਹੈ ਜੀ, ਇਹਦੀ ਸਮਾਪਤੀ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਹੋਵੇਗੀ ਜੀ।
ਇਹਦਾ ਕੀ ਸੰਦੇਸ਼ ਹੈ ਜੀ ਜਿਹੜਾ ਚਾਹੁੰਦੇ ਜਿਹੜੀ ਰਿਣ ਯਾਤਰਾ ਕਰਦੇ ਹੋ?
ਮਾਛੀਵਾੜਾ ਸਾਹਿਬ। ਇਹਦਾ ਸੰਦੇਸ਼ ਇਹ ਹੈ ਜੀ ਵੀ ਕਈ ਵਾਰੀ ਲੋਕ ਕਹਿੰਦੇ ਨੇ ਵੀ ਅਲੱਗ-ਅਲੱਗ ਲੋਕ ਨੇ, ਕੌਮਾਂ ਅਲੱਗ-ਅਲੱਗ ਨੇ, ਪਰ ਅਸੀਂ ਭਾਈਵਾਲ, ਭਾਈ ਸਾਂਝ ਏਕਤਾ, ਭਾਈਵਾਲਤਾ ਨੂੰ ਕਾਇਮ ਰੱਖਣ ਵਾਸਤੇ ਹੀ ਇਹ ਕੱਢ ਰਹੇ ਹਾਂ।
ਅੱਜ ਕੱਲ੍ਹ ਜਿਸ ਤਰ੍ਹਾਂ ਹਿੰਦੂ ਸਿੱਖ ਏਕਤਾ ਨਾਲ ਚੱਲ ਰਿਹਾ, ਗੁਰੂ ਸਾਹਿਬਾਨ ਨੇ ਸੰਦੇਸ਼ ਦਿੱਤਾ ਸੀਗਾ ਇੱਕ ਕੌਮ ਦੇ ਲਈ, ਉਸ ਦੇ ਉੱਪਰ ਕਿੱਦਾਂ ਜਿਹੜੀ ਕੌਮ ਨੂੰ ਸੰਦੇਸ਼ ਦਵੋਗੇ ਵੀ ਕੀ ਚੱਲਣਾ ਚਾਹੀਦਾ?
ਦੇਖੋ ਜੀ, ਸਾਡਾ ਨੌ ਮਾਸ ਦਾ ਰਿਸ਼ਤਾ ਹੈ ਤੇ ਇਹਦੇ ਵਿੱਚ ਭਾਵੇਂ ਕੋਈ ਵੀ ਆ, ਜੇ ਹੁਣ ਅਸੀਂ ਕਹਿੰਦੇ ਮੁਸਲਮਾਨਾਂ ਨੇ ਐ ਕੀਤਾ ਤੇ ਬਾਬਾ ਨਬੀ ਖਾਂ, ਗਨੀ ਖਾਂ, ਪੀਰ ਬੁੱਧੂ ਸ਼ਾਹ ਕੌਣ ਸੀਗੇ? ਤੇ ਉਹ ਵੀ ਤਾਂ ਮੁਸਲਮਾਨ ਵੀਰੇ ਸੀਗੇ। ਇਹ ਧਰਮਾਂ ਦੇ ਵਿੱਚ ਜਿਹੜੀ ਆ ਬੰਦੇ ਮਾੜੇ ਹੋ ਸਕਦੇ ਨੇ, ਪਰ ਜਿਹੜੇ ਧਰਮ ਨਹੀਂ ਕੋਈ ਮਾੜਾ। ਧਰਮ ਕਿਸੇ ਦੀ ਬੁਰਾਈ ਨਹੀਂ ਸਿਖਾਉਂਦਾ, ਧਰਮ ਚੰਗਿਆਈ ਸਿਖਾਉਂਦਾ, ਭਾਵੇਂ ਉਹ ਸਿੱਖ ਧਰਮ ਹੈ, ਭਾਵੇਂ ਉਹ ਹਿੰਦੂ ਧਰਮ ਹੈ, ਸਨਾਤਨ ਧਰਮ ਹੈ, ਭਾਵੇਂ ਉਹ ਇਸਲਾਮ ਧਰਮ ਹੈ, ਕਿਸੇ ਦੀ ਬੁਰਾਈ ਨਹੀਂ ਧਰਮ ਸਿਖਾਉਂਦਾ।